ਮੇਰਾ ਨਾਮ ਗੁਰਦਰਸ਼ਨ ਸਿੰਘ, ਪਿੰਡ ਆਸ਼ੀਕੇ, ਜ਼ਿਲ੍ਹਾ ਤਹਿਸੀਲ ਅ, ਤਹਿਸੀਲ ਜੀਰਾਵਾ। ਇਹ ਪਿੰਡ ਕਾਉਣਵਾਲਾ ਮੱਲਾਂਵਾਲਾ ਏਰੀਏ ਦੇ ਨਜ਼ਦੀਕ ਪੈਂਦਾ ਜੀ। ਮੈਂ ਪਿਛਲੇ ਸਾਲ ਦੋ ਤੋਂ ਤਿੰਨ ਏਕੜ ਲਾਈ ਸੀ। ਐਤਕੀ ਆਪਦੀ ਤੇ ਸੱਜਣ ਮਿਲਦੇ ਆ, ਯਾਨੀ ਕਿ ਪੰਜਾਹ ਸੱਠ ਕਿੱਲੇ ਥਾਂ ਲਾਇਆ ਵਾ। ਬਹੁਤ ਵਧੀਆ ਵੈਰਾਈਟੀ ਆ ਤੇ ਮੈਂ ਤਾਂ ਇਹੀ ਕਹਾਂਗਾ ਆਪਦੇ ਸੱਜਣ ਮਿੱਤਰਾਂ ਨੂੰ, ਜਿੰਨਿਆਂ ਨੂੰ ਵੀ ਇਹੀ ਵੈਰਾਈਟੀ ਲਵਾਵਾਂਗਾ। ਇਹਦੇ ਵਿੱਚ ਵੇਖੋ ਬੱਲੀ ਬਿਲਕੁਲ ਕੋਈ ਇਹਦੇ ਵਿੱਚ ਕੋਈ ਇਹੋ ਜਿਹਾ ਕੋਈ ਰੋਗ ਨਹੀਂ, ਬਿਲਕੁਲ ਬਹੁਤ ਹੀ ਵਧੀਆ ਵੈਰਾਈਟੀ ਹੈ। ਇਹ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਵਿੱਚ ਪੱਕ ਜਾਂਦੀ ਹੈ। ਸਾਡੇ ਸਰਪੰਚ ਸਾਹਿਬ ਨਾਲ ਆੜ੍ਹਤੀਏ ਸਾਹਿਬ ਨੇ, ਸਰਪੰਚ ਰਮਿੰਦਰ ਸਿੰਘ ਬਿੱਟਾ, ਯਾਨੀ ਕਿ ਉਹਨਾਂ ਵੀ ਪੰਜਾਹ ਸੱਠ ਕਿੱਲੇ ਦੀ, ਸਤਨਾਮ ਸਿੰਘ ਆ, ਅਠਾਰਾਂ ਵੀਹ ਕਿੱਲੇ ਉਹਨਾਂ ਨੇ ਖੇਤੀ ਕੀਤੀ ਨਾਲ, ਯਾਨੀ ਕਿ ਬਹੁਤ ਹੀ ਵਧੀਆ ਵੈਰਾਈਟੀ ਹੈ, ਜਿੰਨੀ ਕਹਿ ਦਈਏ ਉਨੀ ਹੀ ਵਧੀਆ ਵਾ। ਪਿਛਲੇ ਸਾਲ ਵੀ ਲਾਇਆ ਸੀ, ਬਿਲਕੁਲ ਸਹੀ ਸੀ। ਇਸ ਵਾਰ ਵੀ ਕੋਈ ਡਿੱਗਣ ਦੀ ਅਜੇ ਤੱਕ ਤਾਂ ਕੋਈ ਕੰਪਲੇਂਟ ਨਹੀਂ ਆਈ ਜੀ। ਝਾੜ ਪੈਂਤੀ ਤੋਂ ਛੱਤੀ ਕੁਇੰਟਲ ਤੱਕ ਰਿਹਾ ਜੀ। ਇਸ ਨੂੰ ਸਪਰੇਆਂ ਤਿੰਨ ਕੀਤੀਆਂ ਜੀ। ਸੀ ਆਰ ਤਿੰਨ ਸੌ ਇੱਕੀ ਵੈਰਾਈਟੀ ਆ, ਪੰਜਾਬ ਸੀਡ ਗਿੱਦੜਬਾਹਾ ਤੋਂ ਖਰੀਦੀ ਸੀ, ਯਾਨੀ ਕਿ ਇਹਦਾ ਝਾੜ ਵੀ ਪੈਂਤੀ ਤੋਂ ਛੱਤੀ ਕੁਇੰਟਲ ਆ। ਪਿਛਲੀ ਵਾਰ ਘੱਟ ਵੀ ਹੋਣ ਕਰਕੇ ਸਾਨੂੰ ਘੱਟ ਮਿਲਿਆ, ਇਸ ਵਾਰ ਸਾਰੇ ਏਰੀਏ ਵਿੱਚ ਇਹੀ ਲਾਇਆ ਵਾ। ਇੱਕ ਸੌ ਚਾਲੀ ਦਿਨਾਂ ਦੇ ਵਿੱਚ ਵਿੱਚ ਇਹ ਪੱਕ ਜਾਂਦਾ ਵਾ ਜੀ। ਮੇਰਾ ਨਾਮ ਗੁਰਦਰਸ਼ਨ ਸਿੰਘ, ਪਿੰਡ ਆਸ਼ੀਕੇ, ਜ਼ਿਲ੍ਹਾ ਤਹਿਸੀਲ ਅ, ਤਹਿਸੀਲ ਜੀਰਾ ਵਾ। ਇਹ ਪਿੰਡ ਕਾਉਣਵਾਲਾ ਮੱਲਾਂਵਾਲਾ ਏਰੀਏ ਦੇ ਨਜ਼ਦੀਕ ਪੈਂਦਾ ਜੀ। ਮੈਂ ਪਿਛਲੇ ਸਾਲ ਦੋ ਤੋਂ ਤਿੰਨ ਏਕੜ ਲਾਈ ਸੀ। ਐਤਕੀ ਆਪਦੀ ਤੇ ਸੱਜਣ ਮਿਲਦੇ ਆ, ਯਾਨੀ ਕਿ ਪੰਜਾਹ ਸੱਠ ਕਿੱਲੇ ਥਾਂ ਲਾਇਆ ਵਾ। ਬਹੁਤ ਵਧੀਆ ਵੈਰਾਈਟੀ ਆ ਤੇ ਮੈਂ ਤਾਂ ਇਹੀ ਕਹਾਂਗਾ ਆਪਦੇ ਸੱਜਣ ਮਿੱਤਰਾਂ ਨੂੰ, ਜਿੰਨਿਆਂ ਨੂੰ ਵੀ ਇਹੀ ਵੈਰਾਈਟੀ ਲਵਾਵਾਂਗਾ। ਇਹਦੇ ਵਿੱਚ ਵੇਖੋ ਬੱਲੀ ਬਿਲਕੁਲ ਕੋਈ ਇਹਦੇ ਵਿੱਚ ਕੋਈ ਇਹੋ ਜਿਹਾ ਕੋਈ ਰੋਗ ਨਹੀਂ, ਬਿਲਕੁਲ ਬਹੁਤ ਹੀ ਵਧੀਆ ਵੈਰਾਈਟੀ ਹੈ। ਇਹ ਇੱਕ ਸੌ ਚਾਲੀ ਦਿਨਾਂ ਦੇ ਵਿੱਚ ਵਿੱਚ ਪੱਕ ਜਾਂਦੀ ਹੈ। ਸਾਡੇ ਸਰਪੰਚ ਸਾਹਿਬ ਨਾਲ ਆੜ੍ਹਤੀਏ ਸਾਹਿਬ ਨੇ, ਸਰਪੰਚ ਰਮਿੰਦਰ ਸਿੰਘ ਬਿੱਟਾ, ਯਾਨੀ ਕਿ ਉਹਨਾਂ ਵੀ ਪੰਜਾਹ ਸੱਠ ਕਿੱਲੇ ਦੀ, ਸਤਨਾਮ ਸਿੰਘ ਆ, ਅਠਾਰਾਂ ਵੀਹ ਕਿੱਲੇ ਉਹਨਾਂ ਨੇ ਖੇਤੀ ਕੀਤੀ ਨਾਲ, ਯਾਨੀ ਕਿ ਬਹੁਤ ਹੀ ਵਧੀਆ ਵੈਰਾਈਟੀ ਹੈ, ਜਿੰਨੀ ਕਹਿ ਦਈਏ ਉਨੀ ਹੀ ਵਧੀਆ ਵਾ। ਪਿਛਲੇ ਸਾਲ ਵੀ ਲਾਇਆ ਸੀ, ਬਿਲਕੁਲ ਸਹੀ ਸੀ। ਇਸ ਵਾਰ ਵੀ ਕੋਈ ਡਿੱਗਣ ਦੀ ਅਜੇ ਤੱਕ ਤਾਂ ਕੋਈ ਕੰਪਲੇਂਟ ਨਹੀਂ ਆਈ ਜੀ। ਝਾੜ ਪੈਂਤੀ ਤੋਂ ਛੱਤੀ ਕੁਇੰਟਲ ਤੱਕ ਰਿਹਾ ਜੀ। ਇਸ ਨੂੰ ਸਪਰੇਆਂ ਤਿੰਨ ਕੀਤੀਆਂ ਜੀ। ਸੀ ਆਰ ਤਿੰਨ ਸੌ ਇੱਕੀ ਵੈਰਾਈਟੀ ਆ, ਪੰਜਾਬ ਸੀਡ ਗਿੱਦੜਬਾਹਾ ਤੋਂ ਖਰੀਦੀ ਸੀ, ਯਾਨੀ ਕਿ ਇਹਦਾ ਝਾੜ ਵੀ ਪੈਂਤੀ ਤੋਂ ਛੱਤੀ ਕੁਇੰਟਲ ਆ। ਪਿਛਲੀ ਵਾਰ ਘੱਟ ਵੀ ਹੋਣ ਕਰਕੇ ਸਾਨੂੰ ਘੱਟ ਮਿਲਿਆ, ਇਸ ਵਾਰ ਸਾਰੇ ਏਰੀਏ ਵਿੱਚ ਇਹੀ ਲਾਇਆ ਵਾ। ਇੱਕ ਸੌ ਚਾਲੀ ਦਿਨਾਂ ਦੇ ਵਿੱਚ ਵਿੱਚ ਇਹ ਪੱਕ ਜਾਂਦਾ ਵਾ ਜੀ।
पंजाब सीड कंपनी का धान सुपर सी आर दो सौ बारह, इसमें है फंगस जैसे सभी रोगों से लड़ने की अधिक क्षमता। धान की यह किस्म गिरती नहीं। इस किस्म के पौधों का फुटाव बहुत अच्छा होता है। बालियां पकने तक इसके पौधों की पत्तियां हरी भरी रहती हैं। अधिक पैदावार, किसान खुशहाल। पंजाब सीड कंपनी का धान सुपर सी आर दो सौ बारह।